ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਜੋ ਮੰਤਰੀ ਮੰਡਲ ਨੂੰ ਲੈ ਕੇ ਚਰਚਾਵਾਂ ਉੱਠੀਆਂ ਹੋਈਆਂ ਨੇ, ਉਹ ਮੰਤਰੀ ਮੰਡਲ ਦੇ ਵਿੱਚ ਹੁਣ ਫੇਰ ਬਦਲ ਹੋਣਾ ਹੈ, ਜੋ ਕਿ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਦਾ ਵਿਧਾਨ ਸਭਾ ਸਪੀਕਰ ਦੇ ਉੱਪਰੋਂ ਮੋਹ ਭੰਗ ਹੋ ਚੁੱਕਿਆ ਹੈ, ਹੁਣ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰਨ ਵਾਸਤੇ ਕੇਜਰੀਵਾਲ ਦੀ ਪੂਰੀ ਟੀਮ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਜੋ ਚਾਹੁੰਦੇ ਨੇ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਕੋਈ ਐਸਾ ਮਹਿਕਮਾ ਦਿੱਤਾ ਜਾਵੇ ਜਿਸ ਦੇ ਵਿੱਚ ਉਹ ਬਦਲਾਅ ਲਿਆ ਸਕਣ। ਕਰਤਾਰ ਸਿੰਘ ਸੰਧਵਾਂ ਦਾ ਅੱਜ ਜੋ ਵਿਧਾਨ ਸਭਾ ਦਾ ਸੈਸ਼ਨ ਦਾ ਇਹ ਆਖਰੀ ਦਿਨ ਹੈ, ਇਸ ਤੋਂ ਬਾਅਦ ਉਹ ਵਿਧਾਨ ਸਭਾ ਦਾ ਸਪੀਕਰ ਨਹੀਂ ਰਹਿਣਗੇ। ਸੋ ਇਸ ਦੇ ਬਾਰੇ congress ਦੇ ਵਿਧਾਇਕ ਪ੍ਰਗਟ ਸਿੰਘ ਨੇ ਪੂਰੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਕੁਲਤਾਰ ਸਿੰਘ ਸੰਧਵਾਂ ਜੋ ਹੁਣ ਵਿਧਾਨ ਸਭਾ ਦਾ ਸਪੀਕਰ ਨਹੀਂ ਰਹਿਣਗੇ, ਨਵਾਂ ਵਿਧਾਨ ਸਭਾ ਸਪੀਕਰ ਅਗਲਾ ਹੋਵੇਗਾ ਤੇ ਸਪੀਕਰ ਦੀ ਥਾਂ ਤੇ ਜੋ ਨਵਾਂ ਚਿਹਰਾ ਆ ਰਿਹਾ ਹੈ, ਪ੍ਰੋਫੈਸਰ ਬਲਜਿੰਦਰ ਕੌਰ ਦਾ ਨਾਮ ਸਾਹਮਣੇ ਆ ਰਿਹਾ ਜਾਂ ਪ੍ਰਿੰਸੀਪਲ ਬੁੱਧ ਰਾਮ ਦਾ ਨਾਮ ਵੀ ਸਾਹਮਣੇ ਆ ਰਿਹਾ ਕਿ ਉਹਨਾਂ ਵਿੱਚੋਂ ਕਿਸੇ ਇੱਕ ਨੂੰ ਵਿਧਾਨ ਸਭਾ ਦਾ ਸਪੀਕਰ ਬਣਾਇਆ ਜਾਵੇਗਾ। ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੰਤਰੀ ਮੰਡਲ ਦੇ ਵਿੱਚ ਜੋ ਕੁਲਤਾਰ ਸਿੰਘ ਸੰਧਵਾਂ ਨੂੰ ਮਹਿਕਮਾ ਦਿੱਤਾ ਜਾਣਾ ਹੈ, ਉਹ ਮਾਈਨਿੰਗ ਵਿਭਾਗ ਦਾ ਮਹਿਕਮਾ ਦਿੱਤਾ ਜਾਏਗਾ, ਜੋ ਕਿ ਮਾਈਨਿੰਗ ਵਿਭਾਗ ਵਾਲਾ ਮੰਤਰੀ ਉਸ ਦੀ ਛੁੱਟੀ ਹੋਣ ਜਾ ਰਹੀ ਹੈ ਤੇ ਕੁਲਤਾਰ ਸਿੰਘ ਸੰਧਵਾਂ ਦੇ ਕੋਲ ਮਾਈਨਿੰਗ ਵਿਭਾਗ ਆਵੇਗਾ। ਸੋ ਪ੍ਰਗਟ ਸਿੰਘ ਨੇ ਇਹ ਖੁਲਾਸੇ ਕੀਤੇ ਨੇ। ਪ੍ਰਗਟ ਸਿੰਘ congress ਦੇ ਵਿਧਾਇਕ ਨੇ ਜਲੰਧਰ ਕੈਂਟ ਤੋਂ, ਤੇ ਉਹਨਾਂ ਨੇ ਦੱਸਿਆ ਕਿ ਮੰਤਰੀ ਮੰਡਲ ਦੇ ਵਿੱਚ ਜੋ ਹੁਣ ਫੇਰ ਬਦਲ ਹੋਣ ਦੀ ਚਰਚਾ ਚੱਲ ਰਹੀ ਹੈ, ਉਹ ਕੇਜਰੀਵਾਲ ਖੁਦ ਸੁਪਰ ਸੀਐਮ ਦੇ ਤੌਰ ਤੇ ਕੰਮ ਕਰ ਰਹੇ ਨੇ। ਕੇਜਰੀਵਾਲ ਦੇ ਵੱਲੋਂ ਇਹ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਚਿਹਰਿਆਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਤੇ ਕੁਝ ਚਿਹਰਿਆਂ ਨੂੰ ਜਿਹੜਾ ਮੰਤਰੀ ਮੰਡਲ ਚੋਂ ਕੱਢਿਆ ਵੀ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਹਰਭਜਨ ਸਿੰਘ ਈਟੀਓ, ਕੁਲਦੀਪ ਸਿੰਘ ਧਾਲੀਵਾਲ ਦਾ ਵੀ ਪਰ ਕੁਤਰੇ ਜਾਣਗੇ। ਇਸ ਦੇ ਨਾਲ ਹੀ ਬ੍ਰਹਮ ਸ਼ੱਕਨ ਜਿੰਪਾ ਤੇ ਲਾਲ ਚੰਦ ਕਟਾਰੂਚੱਕ, ਇਹਨਾਂ ਸਾਰਿਆਂ ਦੇ ਉੱਪਰ ਜਿਵੇਂ ਹੀ ਪਿਛਲੇ ਜਿੰਪਾ ਨੂੰ ਹਟਾਇਆ ਗਿਆ ਸੀ, ਉਸੇ ਤਰ੍ਹਾਂ ਹੀ ਜਿਹੜਾ ਕਿ ਹੁਣ ਫਿਰ ਇਹ ਮੰਤਰੀ ਵੀ ਹਟਾਏ ਜਾਣਗੇ, ਜਿਸ ਤਰ੍ਹਾਂ ਪਹਿਲਾਂ ਅਨਮੋਲ ਗਗਨ ਮਾਨ, ਜਿੰਪਾ, ਇਹ ਸਾਰੇ ਹਟਾ ਦਿੱਤੇ ਗਏ ਸੀ। ਸੋ ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਤੋਂ ਨਾ ਖੁਸ਼ ਨੇ, ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਪਿਛਲੇ ਛੇ ਮਹੀਨਿਆਂ ਤੋਂ ਚਰਚਾਵਾਂ ਚੱਲ ਰਹੀਆਂ ਨੇ ਕਿ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਵੇ। ਉਹ ਤਾਂ ਖੁਦ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ ਕੁਲਤਾਰ ਸਿੰਘ ਸੰਧਵਾਂ, ਪਰ ਪਿਛਲੇ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੋਏ ਸੀ, ਉਸ ਵਕਤ ਐਲਾਨ ਵੀ ਹੋ ਗਿਆ ਸੀਗਾ। ਫਿਰ ਮੁੱਖ ਮੰਤਰੀ ਸਾਹਿਬ ਜਿਹੜੇ ਠੀਕ ਹੋ ਜਾਂਦੇ ਨੇ ਤੇ ਉਸ ਵਕਤ ਫਿਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਦਾ ਜਿਹੜਾ ਕਿ ਐਲਾਨ ਵਿੱਚੇ ਰਹਿ ਜਾਂਦਾ ਹੈ। ਲੇਕਿਨ ਹੁਣ ਚਰਚਾਵਾਂ ਇਹ ਨੇ ਕਿ ਮੁੱਖ ਮੰਤਰੀ ਨੇ ਤਾਂ ਸੌਦਾ ਕਰ ਲਿਆ ਦਿੱਲੀ ਵਾਲਿਆਂ ਨਾਲ ਕਿ ਮੈਨੂੰ ਸੀ ਐਮ ਬਣਿਆ ਰਹਿਣ ਦਿਓ, ਬਾਕੀ ਜੋ ਮਰਜ਼ੀ ਤੁਸੀਂ ਬਦਲਾਅ ਕਰ ਲਓ, ਜੋ ਮਰਜ਼ੀ ਇੱਥੇ ਜਿਸ ਨੂੰ ਲਾਉਣਾ ਲਾ ਦਿਓ। ਦਿੱਲੀ ਤੋਂ ਲਿਆ ਕੇ ਸਾਰੇ ਇੱਥੇ ਅਫਸਰ ਲਾਏ ਜਾ ਰਹੇ ਨੇ, ਦਿੱਲੀ ਤੋਂ ਲਿਆ ਕੇ ਇੱਥੇ ਸਾਰਾ ਜਿਹੜੇ ਬਾਬੂ ਲਾਏ ਜਾ ਰਹੇ ਨੇ। ਸੋ ਪੰਜਾਬ ਵਿਧਾਨ ਸਭਾ ਦੇ ਵਿੱਚ ਬਾਹਰਲੀ ਲੋਕਾਂ ਦਾ ਜਿਹੜਾ ਪ੍ਰਭਾਵ ਵੱਧ ਰਿਹਾ ਹੈ ਤੇ ਪੰਜਾਬ ਦੇ ਵਿਧਾਇਕ ਜਿਹੜੇ ਨੇ ਉਹਨਾਂ ਦਾ ਜਿਹੜੀ ਸ਼ਕਤੀ ਘਟਦੀ ਜਾ ਰਹੀ ਹੈ, ਜਿਸ ਜਿਹੜੀ ਕਿ ਚਿੰਤਾ ਬਣੀ ਹੋਈ ਹੈ। ਪ੍ਰਗਟ ਸਿੰਘ ਵੀ ਕਹਿ ਰਹੇ ਨੇ, ਸੁਖਪਾਲ ਸਿੰਘ ਖਹਿਰਾ ਵੀ ਕਹਿ ਰਹੇ ਨੇ ਤੇ ਦੂਸਰੇ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਬਹੁਤ ਵੱਡਾ ਜਿਹੜਾ ਇਸ ਦੇ ਬਾਰੇ ਆਪਣੀ ਆਵਾਜ਼ ਚੱਕੀ ਹੈ ਕਿ ਦਿੱਲੀ ਦੇ ਲੋਕ ਪੰਜਾਬ 'ਤੇ ਕਾਬਜ਼ ਹੁੰਦੇ ਜਾ ਰਹੇ ਨੇ। ਜੋ ਦਿੱਲੀ ਵਾਲਿਆਂ ਨੇ ਉਹਨਾਂ ਨੂੰ ਨਕਾਰ ਦਿੱਤਾ ਤੇ ਪੰਜਾਬ ਵਿੱਚ ਆ ਕੇ ਉਹ ਵੱਡੀਆਂ ਗੱਲਾਂ ਕਰ ਰਹੇ ਨੇ। ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਜਿਨ੍ਹਾਂ ਨੂੰ ਪੰਜਾਬ ਦਾ ਇੰਚਾਰਜ ਲਾਇਆ ਗਿਆ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚੋਂ ਫੋਰਸ ਵੀ ਮਿਲੇਗੀ, ਪੰਜਾਬ ਦੇ ਵਿੱਚੋਂ ਕੋਠੀਆਂ ਵੀ ਮਿਲਣਗੀਆਂ, ਗੱਡੀਆਂ ਵੀ ਮਿਲਣਗੀਆਂ। ਸੋ ਪੰਜਾਬ ਦੇ ਲੋਕ ਇਸ ਗੱਲ ਨੂੰ ਜਿਹੜਾ ਸਹਿਣ ਨਹੀਂ ਕਰ ਸਕਦੇ। ਪੰਜਾਬ ਦਾ ਜਿਹੜਾ ਪਹਿਲਾਂ ਹੀ ਬਹੁਤ ਜ਼ਿਆਦਾ ਕਰਜ਼ਾ ਹੈ ਔਰ ਪੰਜਾਬ ਦੇ ਉੱਪਰ ਹੋਰ ਕਰਜ਼ਾ ਇਹ aam aadmi party ਦੀ ਸਰਕਾਰ ਵੱਲੋਂ ਚੜ੍ਹਾਇਆ ਜਾ ਰਿਹਾ ਹੈ, ਜੋ ਇਸ ਨੂੰ ਹੁਣ ਚਲਦਾ ਕਰਨ ਲਈ ਪੰਜਾਬ ਔਰ ਪੰਜਾਬੀਆਂ ਦੇ ਵੱਲੋਂ ਜਿਹੜਾ ਇਕਜੁੱਟ ਹੋਣਾ ਪਵੇਗਾ। ਇਹ ਪ੍ਰਗਟ ਸਿੰਘ ਨੇ ਵੱਡਾ ਬਿਆਨ ਦਿੱਤਾ ਸੀ। ਅੱਛਾ। ਹੂੰ।